ਅੱਜ ਅ, ਪਿੰਡ ਪਾਲੀ ਵਾਲਾ ਦੇ ਨਹਿਰ ਦੇ ਵਿੱਚੋਂ ਅ, ਇੱਕ ਸਾਈਡ ਤੇ ਪਈ ਸਾਨੂੰ ਇੱਕ ਡੈੱਡ ਬੋਡੀ ਮਿਲੀ ਸੀ, ਜਿਸ ਦੇ ਵਿੱਚ ਸਾਨੂੰ ਪਤਾ ਲੱਗਿਆ ਇਹ ਡੈੱਡ ਬੋਡੀ ਹੈ ਜਿਹੜੀ ਰਜਿੰਦਰ ਕੁਮਾਰ ਪੁੱਤਰ ਦਾ ਦਿਆਲ ਚੰਦ ਵਾਸੀ ਮੂਲਿਆਂ ਵਾਲੀ ਦੀ ਆ, ਅ, ਜਿਸ ਦੇ ਵਾਰਸਾਂ ਨੂੰ ਬੁਲਾਇਆ ਗਿਆ, ਜਿਨ੍ਹਾਂ ਨੇ ਸਾਨੂੰ ਇਹ ਜਾਣਕਾਰੀ ਦਿੱਤੀ ਵੀ ਇਹ ਸ਼ਰਾਬ ਪੀਣ ਦਾ ਆਦੀ ਸੀਗਾ ਔਰ ਜਿਸ ਕਾਰਨ ਇਹਦੀ ਮੌਤ ਹੋਈ ਆ। ਔਰ ਨਾਲ ਹੀ ਪਰਿਵਾਰ ਨੇ ਸਾਨੂੰ ਦੱਸਿਆ ਵੀ ਉਹ ਇਸ ਬਾਰੇ ਕਿਸੇ ਦੇ ਖਿਲਾਫ ਵੀ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਫਿਰ ਵੀ ਇਹਤਿਆਤ ਦੇ ਤੌਰ ਤੇ ਅਸੀਂ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਬੁਲਾ ਕੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਆ ਔਰ ਫਿਰ ਵੀ ਇਹਦੇ ਬਾਰੇ ਜਿਹੜੀ ਪੜਤਾਲ ਕੀਤੀ ਜਾਊ, ਜੇਕਰ ਕਿਸੇ ਦਾ ਕੋਈ ਕਸੂਰ ਹੋਊਗਾ ਤੇ ਉਹਦੇ ਖਿਲਾਫ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਮੈਂ ਨਾਲ ਹੀ ਬੇਨਤੀ ਕਰਦਾ, ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਛੇੜੀ ਹੋਈ ਆ ਉਹਦੇ ਪ੍ਰਤੀ ਬਿਲਕੁਲ ਵਚਨਬੱਧ ਆ। ਜੇਕਰ ਕੋਈ ਨਸ਼ਾ ਵੇਚਦਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਅਸੀਂ। ਜਿਹੜਾ ਕੋਈ ਪੀਣ ਵਾਲਾ ਸ਼ਖਸ ਹੈ ਉਹਨੂੰ ਅਸੀਂ ਸਮਝਾ ਕੇ ਉਹਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਓਟ ਸੈਂਟਰ ਤੋਂ ਜਿਹੜਾ ਮੈਡੀਸਨ ਦਵਾਈ ਜਾ ਰਹੀ ਹੈ, ਜਿਹਦੇ ਤਹਿਤ ਅਸੀਂ ਹੁਣ ਤੱਕ ਕਾਫੀ ਬੱਚਿਆਂ ਨੂੰ ਜਿਹੜਾ ਓਟ ਸੈਂਟਰ ਤੋਂ ਦਵਾਈ ਦਵਾ ਚੁੱਕੇ ਹਾਂ ਔਰ ਜਿਹੜੇ ਕੋਈ ਜ਼ਿਆਦਾ ਨਸ਼ਾ ਕਰਨ ਦੇ ਆਦੀ ਸੀ ਉਹਨਾਂ ਨੂੰ ਜਿਹੜਾ ਜਿਹੜਾ ਅ, ਸੈਂਟਰ ਦੇ ਵਿੱਚ ਦਾਖਲ ਵੀ ਕਰਾਇਆ ਗਿਆ। ਸੋ ਮੈਂ ਬੇਨਤੀ ਕਰਦਾ ਸਾਡਾ ਇਸ ਦੇ ਵਿੱਚ ਸਾਥ ਦਿਓ ਤਾਂ ਜੋ ਅਸੀਂ ਇਸ ਨਸ਼ਿਆਂ ਦੀ ਲਾਹਨਤ ਨੂੰ ਪੰਜਾਬ ਦੇ ਵਿੱਚੋਂ ਖਤਮ ਕਰ ਸਕੀਏ। ਧੰਨਵਾਦ।
ਹੋਈ ਹੈ।
ਰਜਿੰਦਰਪਾਲ।
ਰਜਿੰਦਰਪਾਲ, ਤੇ ਇਹਨਾਂ ਦੇ ਪਿਤਾ ਦਾ ਕੀ ਨਾਂ ਸੀ? ਰਜਿੰਦਰ ਦਿਆਲ ਚੰਦ, ਪਿੰਡ ਜੀ?
ਦਿਆਲ ਚੰਦ। ਪਿੰਡ ਮੂਲਿਆਂ।
ਮੂਲਿਆਂ ਵਾਲੀ। ਤੇ ਕੀ ਕੰਮ ਕਾਰ ਕਰਦੇ ਸੀ ਇਹ?
ਜੀ, ਵਾਹੀ ਵੂਹੀ ਦਾ ਕਰਦੇ ਸੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਅੱਜ ਜੀ ਵੀ ਇਹਨਾਂ ਦੀ ਡੈਥ ਹੋਈ ਹੈ?
ਜੀ, ਉਹ ਮੈਂ ਤਾਂ ਪੇਕਿਆਂ ਤੇ ਗਈ ਸੀ ਤੇ ਪੁਲਿਸ ਅੰਕਲਾਂ ਨੂੰ ਕਿਸੇ ਨੇ ਦੱਸਿਆ ਸੀਗਾ ਫੋਨ ਤੇ।
ਓਕੇ।
ਵੀ, ਅਹ, ਉਹਨਾਂ ਨੇ ਸਾਨੂੰ ਦੱਸਿਆ ਫਿਰ ਫੋਨ ਕਰਕੇ, ਸਾਨੂੰ ਤਾਂ ਪਤਾ ਲੱਗਿਆ।
ਓਕੇ ਜੀ, ਤੁਸੀਂ ਕਿਸੇ ਖਿਲਾਫ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਜੀ?
ਨਹੀਂ ਜੀ।
ਚਲੋ ਠੀਕ ਹੈ ਜੀ।
ਨਹੀਂ, ਕਿਉਂ ਹੋਈ ਉਹ ਤਾਂ ਪੁੱਛੀ ਨਹੀਂ।
ਕਿਸੇ ਤੇ ਕੋਈ ਸ਼ੱਕ ਸ਼ੁਬਾ?
ਨਹੀਂ ਜੀ।
ਨਹੀਂ, ਕਿਉਂ ਹੋਈ ਵੀ?
ਨਹੀਂ, ਮੌਤ ਇਹਨਾਂ ਦੀ ਤੁਹਾਨੂੰ ਕੋਈ ਕਾਰਨ ਦਾ ਪਤਾ ਲੱਗਿਆ ਜੀ? ਮੌਤ ਪਹਿਲਾਂ ਬਿਮਾਰ ਬਮੂਰ ਰਹਿੰਦੇ ਸੀ ਜਾਂ ਕੀ ਕਾਰਨ?
ਦਾਰੂ ਦੂਰੂ ਪੀ ਦਾਰੂ ਦੂਰੂ ਪੀ ਲੈਂਦੇ ਸੀਗੇ ਤੇ ਬਿਮਾਰ ਰਹਿੰਦੇ ਸੀਗੇ।
ਓਕੇ ਜੀ।
ਹਾਂਜੀ।
ਹੋਰ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਕਰਦੇ ਸੀ?
ਨਹੀਂ ਜੀ।
ਠੀਕ ਹੈ ਜੀ। ਚਲੋ, ਹੁਣ ਤੁਸੀਂ ਕਿਸੇ ਤੇ ਕਾਰਵਾਈ ਨਹੀਂ ਕਰਾਉਣੀ, ਫਿਰ ਚੁਹੱਤਰ ਦੀ ਕਾਰਵਾਈ ਕਰ ਦਈਏ ਨਾ, ਸਿੰਪਲ ਕਾਰਵਾਈ ਜੀ। ਪੋਸਟਮਾਰਟਮ ਵੈਸੇ ਸਿੰਪਲ ਹੋ ਜਾਊਗਾ ਜੀ, ਚੁਹੱਤਰ ਦੀ ਕਾਰਵਾਈ ਕਰ ਦਿੰਦੇ ਹਾਂ।
ਨਹੀਂ, ਕੁਛ ਨਹੀਂ ਕਰਾਉਣਾ।
ਕੁਝ ਕੁਛ ਨਹੀਂ ਕਰਾਉਣਾ ਚਾਹੁੰਦੇ ਜੀ?
ਨਹੀਂ।
ਓਕੇ।